ਨੇ interstate arms smuggling gang bust ਕੀਤਾ ਜੀ, ਜਿਹਦੇ ਤਹਿਤ ਅਸੀਂ ਐਫ ਆਈ ਆਰ ਨੰਬਰ ਦੋ ਸੌ ਅੱਠ ਤੀਹ ਨੌਂ ਚੌਵੀ ਰਜਿਸਟਰ ਕੀਤੀ ਹੈ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ। ਉਹਦੇ ਤਹਿਤ ਅਸੀਂ ਆਪਣਾ ਤਿੰਨ ਪਿਸਟਲ ਬੱਤੀ ਬੋਰ ਦੇ ਤੇ ਤੀਹ ਰਾਉਂਡ ਰਿਕਵਰ ਕੀਤੇ ਹੈ ਬੱਤੀ ਬੋਰ ਦੇ, ਤੇ ਉਹਦੇ ਚ ਅਸੀਂ ਪੰਜ ਬੰਦੇ ਅਰੈਸਟ ਕੀਤੇ ਹੈ। ਉਹਨਾਂ ਦਾ ਨਾਮ- ਨਾਮ ਹੈ ਮੁਹੰਮਦ ਅਕਬਰ, ਜਾਵੇਦ ਖਾਨ, ਕਾਸਿਮ, ਮੁਕੇਸ਼ ਕੁਮਾਰ ਤੇ ਆਲਮੀਨ ਅੰਸਾਰੀ। ਤੀਹ ਨੌਂ ਚੌਵੀ ਨੂੰ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਹੈ, ਜਾਵੇਦ ਖਾਨ, ਕਾਸਿਮ ਤੇ ਮੁਹੰਮਦ ਅਕਬਰ। ਜਿਹੜਾ ਜਾਵੇਦ ਖਾਨ ਹੈ, ਉਹ ਮੁਹੰਮਦ ਅਕਬਰ ਤੇ ਕਾਸਿਮ ਦਾ ਚਾਚਾ ਲੱਗਦਾ ਹੈ। ਇਹ ਸਾਰੇ ਆਪਣਾ ਪੁਤਲੀਘਰ ਦੇ ਏਰੀਆ ਦੇ ਵਿੱਚ ਆਈਸਕ੍ਰੀਮ ਕੁਲਫੀਆਂ ਦੀ ਰੇਹੜੀਆਂ ਲਾਉਂਦੇ ਆ ਤੇ ਸਾਨੂੰ ਇਨਫੋਰਮੇਸ਼ਨ ਆਈ ਅਹ, ਥਾਣਾ ਇਸਲਾਮਾਬਾਦ ਦੇ ਐਸਐਚਓ ਸਾਹਿਬ ਨੂੰ ਕਿ ਇਹਦੇ ਕੋਲ, ਆਪਣਾ ਜਾਵੇਦ ਖਾਨ ਕੋਲ ਅਹ, ਨਜਾਇਜ਼ ਪਿਸਟਲ ਹੈਗਾ ਹੈ। ਤੇ ਜਦੋਂ ਅਸੀਂ ਆਪਣੀ ਟੀਮਸ ਬਣਾ ਕੇ ਅੰਡਰ the directions of ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ, ਉਹਨਾਂ ਅਹ, ਦੇ ਨੋਟਿਸ ਲਿਆ ਤੇ ਟੀਮਸ ਬਣਾ ਕੇ ਤੇ ਅਸੀਂ ਇਹਨੂੰ ਅਰੈਸਟ ਕੀਤਾ ਜਾਵੇਦ ਖਾਨ ਨੂੰ। ਨਾਲ ਹੀ ਉਹ- ਉਹਦੇ ਨਾਲ ਕਾਸਿਮ ਵੀ ਸੀਗਾ ਤੇ ਮੁਹੰਮਦ ਅਕਬਰ ਵੀ ਸੀ। ਮ- ਆਪਣਾ ਜਾਵੇਦ ਖਾਨ ਕੋਲੋਂ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਅਸੀਂ ਮੁਹੰਮਦ ਅਕਬਰ ਕੋਲ ਸਾਨੂੰ ਪੰਜ ਰਾਉਂਡ ਮਿਲੇ। ਇੱਕ ਪਿਸਟਲ ਮਿਲੇ ਜਾਵੇਦ ਖਾਨ ਤੋਂ ਤੇ ਦਸ ਰਾਉਂਡ ਮਿਲੇ, ਮੁਹੰਮਦ ਅਕਬਰ ਕੋਲੋਂ ਵੀ ਪੰਜ ਰਾਉਂਡ ਮਿਲੇ ਤੇ ਇਹਦੇ ਕਾਸਿਮ ਕੋਲੋਂ ਵੀ ਪੰਜ ਰਾਉਂਡ ਮਿਲੇ। ਤੇ ਉਸ ਤੋਂ ਬਾਅਦ ਅਸੀਂ ਪ੍ਰੀਲਿਮਿਨਰੀ ਇਨਕੁਆਇਰੀ ਪੁੱਛਗਿੱਛ ਕਰਕੇ ਤੇ ਅਸੀਂ ਇਹਨਾਂ ਦਾ ਪੁੱਛਿਆ ਕਿ ਤੁਹਾਨੂੰ ਸਪਲਾਈ ਕੌਣ ਕਰਦਾ ਹੈ, ਤੇ ਉਹਨੇ ਦੱਸਿਆ ਸਾਨੂੰ ਮੁਕੇਸ਼ ਕੁਮਾਰ ਸਪਲਾਈ ਕਰਦਾ, ਜੋ ਕਿ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ। ਤੇ ਫਿਰ ਹੋਰ ਪੁੱਛਗਿੱਛ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਉਹ ਅਗਲੇ ਦਿਨ ਆਪਣਾ ਅੰਮ੍ਰਿਤਸਰ ਆ ਰਿਹਾ ਹੈ। ਤੇ ਪੁੱਛਗਿੱਛ ਆਪਣਾ ਫਿਰ ਅਸੀਂ ਅਗਲੇ ਦਿਨ ਟਰੈਪ ਲਾਇਆ ਤੇ ਇਹਦੇ ਕੋਲ, ਮੁਕੇਸ਼ ਕੁਮਾਰ ਕੋਲ ਵੀ ਸਾਨੂੰ ਇੱਕ ਪਿਸਟਲ ਮਿਲਿਆ, ਨਾਲ ਦਸ ਰਾਉਂਡ ਮਿਲੇ। ਨਾਲ ਇੱਕ ਸੀਗਾ ਆਲਮੀਨ ਅੰਸਾਰੀ, ਉਹਨੂੰ ਇੱਕ ਉਹ ਵੇਚਣ ਆਇਆ ਸੀ, ਉਹ ਵੀ ਸਾਨੂੰ ਗੁਰੂ ਤੇਗ ਬਹਾਦਰ ਨਗਰ ਦੇ ਵਿੱਚ ਹੀ, ਜਿੱਥੋਂ ਮੁਕੇਸ਼ ਕੁਮਾਰ ਨੂੰ ਅਰੈਸਟ ਕੀਤਾ ਹੈ, ਉੱਥੇ ਹੀ ਉਹਦੇ ਨਾਲ ਹੀ ਸਾਨੂੰ ਮਿਲ ਗਿਆ। ਤੇ ਉਹ ਜਿਹਨੂੰ ਵੇਚਿਆ ਸੀ ਆਲਮੀਨ ਅੰਸਾਰੀ ਨੂੰ, ਅਸੀਂ ਉਹਦੇ ਕੋਲ ਵੀ ਇੱਕ ਪਿਸਟਲ ਬੱਤੀ ਬੋਰ ਦਾ ਰਿਕਵਰ ਕੀਤਾ। ਤੇ ਹੁਣ ਅਸੀਂ ਅਹ, ਪੰਜ ਜਣਿਆਂ ਨੂੰ ਅਰੈਸਟ ਕਰ ਲਿਆ ਹੈ ਤੇ ਵੈਪਨ ਤੇ ਰਾਉਂਡ ਕਬਜ਼ੇ 'ਚ ਲੈ ਲਏ ਹੈ ਤੇ ਜੋ ਵੀ ਅੱਗੇ ਡਿਵੈਲਪਮੈਂਟ ਹੋਏਗੀ, ਅਸੀਂ ਤੁਹਾਡੇ ਨੋਟਿਸ ਵਿੱਚ ਲਿਆਵਾਂਗੇ।
ਸਰ,
ਬੈਕਗ੍ਰਾਉਂਡ ਕਿੱਥੋਂ ਰਹਿਣ ਵਾਲੇ?
They are belong to Muslim categories ਦੇ ਨਾਲ ਕੀ ਪਿਛੋਕੜ ਇਹਨਾਂ ਦਾ, ਪਿੱਛੋਂ ਕਿੱਥੋਂ ਰਹਿਣ ਵਾਲੇ ਸੀ?
ਇਹ ਪਿੱਛੋਂ ਇੱਥੇ ਦੇ ਹੀ ਆਪਣੇ ਅ, ਪੁਤਲੀਘਰ ਏਰੀਆ ਦੇ ਰਹਿਣ ਵਾਲੇ ਨੇ, ਥਾਣਾ ਇਸਲਾਮਾਬਾਦ ਦੇ ਏਰੀਆ ਦੇ ਰਹਿਣ ਵਾਲੇ ਹੈਗੇ ਆ ਤੇ ਇਹ ਕੁਲਫੀ ਤੇ ਆਈਸਕ੍ਰੀਮ ਦੀ ਰੇਹੜੀ- ਰੇਹੜੀਆਂ ਲਾਉਂਦੇ ਜੀ ਪੁਤਲੀਘਰ।
ਸਰ, ਇਹਨਾਂ ਦਾ ਜਿਹੜਾ ਰਾਜਸਥਾਨ ਬੰਦਾ ਹੁੰਦਾ ਸੀ, ਉਹਦੇ ਨਾਲ ਲਿੰਕ ਕਿਸ ਤਰ੍ਹਾਂ ਬਣੇ ਤੇ ਕਿਸ ਤਰ੍ਹਾਂ ਇਹਨਾਂ ਦੇ ਨਾਲ ਅਹ, ਇਹਨਾਂ ਦੇ ਕੰਮ ਕਰਨਾ ਸ਼ੁਰੂ?
ਹਾਲੇ ਅਸੀਂ ਕੱਲ ਹੀ ਇਹਨਾਂ ਨੂੰ ਅਰੈਸਟ ਕੀਤਾ ਹੈ, ਅਹ, ਆਪਣਾ ਮੁਕੇਸ਼ ਕੁਮਾਰ ਨੂੰ, ਤੇ ਬਾਕੀ ਨੂੰ ਅਸੀਂ ਪਰਸੋਂ ਕੀਤਾ। ਹਾਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਕਦੋਂ ਦਾ ਇਹਨਾਂ ਦਾ ਲਿੰਕ ਹੈਗਾ ਹੈ ਆਪਣਾ।
ਕਿੰਨੀਆਂ ਸਰ ਕਨਸਾਈਨਮੈਂਟਸ ਉਹ ਲੈ ਕੇ ਆ ਚੁੱਕਾ ਸੀ ਆਲਰੇਡੀ ਪਹਿਲਾਂ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਹਾਲੇ ਟੂ ਅਰਲੀ ਟੂ ਸੇ। ਹਾਲੇ ਤਾਂ ਅਸੀਂ ਪੰਜ ਅਹ, ਆਪਣਾ ਤਿੰਨ ਪਿਸਟਲ ਰਿਕਵਰ ਕੀਤੇ ਹੈ। ਹਾਲੇ ਅਸੀਂ ਪੁੱਛਗਿੱਛ ਕਰਕੇ ਜੋ ਵੀ ਸਾਡੇ ਨੋਟਿਸ ਚ ਆਏਗਾ, ਅਸੀਂ ਤੁਹਾਨੂੰ
ਪਤਾ ਹੈ ਇਨਪੁਟ ਆਊਟਪੁੱਟ ਕੀ ਸੀ, ਕਿਹਨਾਂ ਨੂੰ ਸਪਲਾਈ ਕਰਨੀ ਸੀ ਆਪਾਂ?
ਸਪਲਾਈ ਤਾਂ ਇਹਨਾਂ ਨੇ ਕੀਤੀ ਹੈ ਜੀ। ਜਿਹੜਾ ਮੁਕੇਸ਼ ਕੁਮਾਰ ਹੈ, ਉਹਨੇ ਚਾਰ ਜਣਾਂ ਨੂੰ ਸਪਲਾਈ ਕੀਤੀ ਹੈ ਜੀ, ਮੁਹੰਮਦ ਅਕਬਰ ਨੂੰ, ਜਾਵੇਦ, ਕਾਸਿਮ ਤੇ ਆਲਮੀਨ ਅੰਸਾਰੀ।
ਸਰ, ਇਹ ਇਹਨਾਂ ਨੇ ਕਰਨੀ ਸੀ ਸਨੈਚਿੰਗ ਜਾਂ ਹੋਰ ਕਿੱਥੇ ਵਰਤਦੇ ਸੀ?
ਨਾਲ ਤਾਂ ਇਹ ਕੋਈ ਨਾ ਕੋਈ, ਦੇਖੋ, ਇਲੀਗਲ ਵੈਪਨ ਹੈਗੇ ਆ ਤੇ ਕੋਈ ਮਾੜੇ ਕੰਮ ਨੂੰ ਹੀ ਇਹਨਾਂ ਨੇ ਵਰਤ- ਅਹ ਮਾੜੇ ਕੰਮਾਂ ਨੂੰ ਵਰਤਦੇ ਹੋਣੇ ਆ ਤੇ ਅਹ, ਆਪਾਂ ਹੋਰ ਇਹਨਾਂ ਨਾਲ ਪੁੱਛਗਿੱਛ ਕਰਕੇ ਤੇ ਹਾਲੇ
ਕਿਸੇ ਗੈਂਗ ਦਾ ਵੀ ਨਾਂ, ਕਿਸੇ ਗੈਂਗ ਨੂੰ ਦੇਣਾ ਹੋਣੀ ਜਾਂ ਕੁਝ ਗੈਂਗ?
ਨਹੀਂ, ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ।
ਸਰ, ਇਹਨਾਂ ਦੇ ਪੁਰਾਣੇ ਕੋਈ ਮਾਮਲੇ ਦਰਜ
ਹਾਂਜੀ, ਜਿਹੜਾ ਮੁਕੇਸ਼ ਜਿਹੜਾ ਮੁਕੇਸ਼ ਕੁਮਾਰ ਹੈ, ਉਹ ਤੇ ਪੰਜ ਮੁਕੱਦਮੇ ਹੈਗੇ ਆਰਮਜ਼ ਐਕਟ ਦੇ ਗੰਗਾਨਗਰ ਤੇ ਇੱਕ ਉੱਤੇ ਤਿੰਨ ਸੌ ਸੱਤ ਦਾ ਮੁਕੱਦਮਾ ਹੈ।
ਸਰ, ਜਿਹੜੇ ਅੰਮ੍ਰਿਤਸਰੋਂ ਫੜੇ ਹੋਏ?
ਨਹੀਂ, ਇਹਨਾਂ ਦੇ ਹਾਲੇ ਕੋਈ ਸਾਹਮਣੇ ਨਹੀਂ ਆਇਆ।
ਸਰ, ਆਪਸ ਵਿੱਚ ਰਿਸ਼ਤੇਦਾਰ ਨੇ, ਤੁਸੀਂ ਦੱਸਿਆ ਜਿਸ ਤਰ੍ਹਾਂ ਇਹ ਚਾਚਾ ਭਤੀਜਾ ਨੇ।
ਹਾਂਜੀ, ਜਿਹੜਾ ਜਿਹੜਾ ਜਾਵੇਦ ਖਾਨ, ਕਾਸਿਮ ਤੇ ਮੁਹੰਮਦ, ਜਾਵੇਦ ਖਾਨ ਚਾਚਾ ਹੈ ਅਹ ਮੁਹੰਮਦ ਅਕਬਰ ਤੇ ਕਾਸਿਮ ਦਾ।
ਸਰ, ਇਹਨਾਂ ਦੀ ਉਮਰ ਕੀ ਹੈਗੀ ਹੈ?
ਭਤੀਜੇ ਨੇ ਤੇ
ਹਾਂ, ਦੋ ਭਤੀਜੇ, ਹਾਂਜੀ।
ਸਰ, ਉਮਰ ਕੀ ਹੈ?
ਸਰ, ਇਹ ਜਿਹੜੇ ਮ- ਇਹ ਫੜੇ ਗਏ ਆ ਪਿਸਟਲ ਦੇ ਕੰਟਰੀ ਮੇਡ ਨੇ?
ਕੰਟਰੀਮੇਡ।
ਇਹ ਇਹ ਦੇਸੀ ਨੇ ਜੀ।
ਦੇਸੀ ਕੱਟੇ।
ਹਾਂਜੀ ਹਾਂਜੀ।
ਅੱਛਾ ਸਰ, ਪਿੱਛੇ ਜਿੰਨੇ ਵੀ ਪੀਸੀ ਹੋਈਆਂ ਸੀ, ਜਿੰਨੇ ਵੀ ਵੈਪਨ ਸੀ, ਉਹ ਮੱਧ ਪ੍ਰਦੇਸ਼ ਨਾਲ ਰਿਲੇਟਡ ਸੀ। ਇਹ ਕਿੱਥੋਂ ਦੇ ਨੇ?
ਇਹ ਤਾਂ ਹਾਲੇ ਜੋ ਸਾਡੀ ਸਾਨੂੰ ਜੋ ਪਤਾ ਚੱਲਿਆ, ਰਾਜਸਥਾਨ ਤੋਂ ਆਏ ਹੈ।
ਸਰ, ਇਹਨਾਂ ਦੀ ਏਜ ਕੀ ਸੀਗੀ ਤੇ ਡਰੱਗ ਐਡਿਕਟਡ ਸੀ ਇਹ?
ਉਹ ਤਾਂ ਹਾਲੇ ਮੈਡੀਕਲ ਕਰਾ ਕੇ ਸਾਨੂੰ ਪਤਾ ਚੱਲੇਗਾ। ਤੇ ਇਹ ਜਿਨ੍ਹਾਂ ਦੀ ਅਰਾਊਂਡ, ਜਿਹੜਾ ਜਾਵੇਦ ਖਾਨ ਹੈ ਤੇ ਮੁਕੇਸ਼ ਕੁਮਾਰ ਤੇ ਆਲਮੀਨ ਅੰਸਾਰੀ, ਇਹ ਬੱਤੀ, ਤੇਤੀ, ਪੈਂਤੀ ਸਾਲ ਦੇ ਹੈਗੇ ਆ ਜੀ ਤੇ ਜਿਹੜੇ ਕਾਸਿਮ ਤੇ ਮੁਹੰਮਦ ਅਕਬਰ ਨੇ, ਇਹ ਚੌਵੀ ਪੱਚੀ ਸਾਲ ਦੇ ਨੇ।
ਸਰ, ਲੱਗਦਾ ਨਹੀਂ ਵੀ ਕੋਈ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਿਹਦੇ ਵਾਸਤੇ ਇਹਨਾਂ ਨੇ ਵੈਪਨ ਮੰਗਵਾਏ?
ਉਹਦੇ ਬਾਰੇ ਅਸੀਂ ਇਹਨਾਂ ਨਾਲ ਪੁੱਛਗਿੱਛ ਕਰਾਂਗੇ ਤੇ ਅਹ, ਦੇਖਾਂਗੇ ਕਿ ਕਿਸ ਪਰਪਸ ਨੂੰ ਇਹ ਮੰਗਾਉਂਦੇ ਸੀਗੇ ਜੀ।
ਕਿਉਂਕਿ ਸਰ, ਅੱਜ ਕੱਲ੍ਹ ਨਾ ਬੜਾ ਟ੍ਰੈਂਡ ਹੋ ਗਿਆ ਜਦੋਂ ਅਹ, ਵੀ ਲੋਕ ਕੀ ਕਰਦੇ ਨੇ, ਇਸ ਤਰ੍ਹਾਂ ਹੀ ਵੈਪਨ ਇਲੀਗਲ ਮੰਗਵਾ ਕੇ ਤੇ ਜਿਸ ਤਰ੍ਹਾਂ ਸ਼ੂਟ ਆਊਟ ਆਲਰੇਡੀ ਤੁਹਾਨੂੰ ਪਤਾ ਹੀ ਜਿਸ ਤਰ੍ਹਾਂ ਚੱਲਦੇ ਨੇ, ਇਸ ਤਰ੍ਹਾਂ ਦੀਆਂ ਵਾਰਦਾਤਾਂ ਕਾਫੀ ਹੁੰਦੀਆਂ। ਤੇ ਪੁਲਿਸ ਵੱਲੋਂ ਕੀ ਕੀਤਾ ਜਾ ਰਿਹਾ? ਕਿਉਂਕਿ ਇਹ ਤੇ ਚਲੋ ਤੁਸੀਂ ਟਰੈਪ ਲਗਾ ਕੇ ਬੰਦਾ ਜਿਹੜਾ ਆਣਾ ਸੀ ਫੜ ਲਿਆ, ਹੁਣ ਨੈਕਸਟ ਜਿਹੜਾ ਤੁਸੀਂ ਕੀ ਕਰ ਰਹੇ ਹੋ ਇਹਨਾਂ ਨੂੰ ਰੋਕਣ ਵਾਸਤੇ, ਜਿਹੜੇ ਬਾਹਰੋਂ ਵੈਪਨ ਆਉਂਦੇ ਨੇ ਸਪੈਸ਼ਲੀ?
ਇਸ ਦਾ ਪੂਰਾ ਇਨਫੋਰਮੇਸ਼ਨ ਬੇਸਡ, ਸੋਸ਼ਲ ਮੀਡੀਆ ਤੇ ਵੀ, ਇੰਟਰਨੈਟ ਤੇ ਵੀ ਤੇ ਬਾਕੀ ਹਿਊਮਨ ਇੰਟੈਲੀਜੈਂਸ ਬੇਸਡ ਅਸੀਂ ਆਪਰੇਸ਼ਨ ਵਗੈਰਾ ਚਲਾਉਂਦੇ ਆ ਤੇ ਜੋ ਵੀ ਸਾਨੂੰ ਇਨਪੁਟ ਆਉਂਦੀ ਹੈ, ਅਸੀਂ ਉਸ ਦੇ ਉੱਪਰ ਐਕਟ ਔਨ ਕਰਦੇ ਹਾਂ ਜੀ।
ਸਰ, ਗੰਗਾ ਨਗਰ ਦੇ ਬੰਦੇ ਨਾਲ ਕਿੰਨਾ ਟਾਈ ਅਪ ਇਹਨਾਂ ਦਾ ਪਿਛੋਕੜ ਵਗੈਰਾ ਰਾਜ- ਰਾਜਸਥਾਨ ਦਾ?
ਇਹਨਾਂ ਦਾ ਆਪਣਾ ਹਾਲੇ ਤੱਕ ਮੁਕੇਸ਼ ਕੁਮਾਰ ਜਿਹੜਾ ਗੰਗਾਨਗਰ ਦਾ ਬੰਦਾ ਹੈ, ਉਹਦੇ ਨਾਲ ਅਸੀਂ ਹਾਲੇ ਇਹਨਾਂ ਨੂੰ ਪੁੱਛਗਿੱਛ ਕਰ ਰਹੇ ਹਾਂ ਕਿ ਇਹਦੇ ਨਾਲ ਕਿਵੇਂ ਇਹਨਾਂ ਦਾ ਟਾਈਅਪ ਹੋਇਆ। ਕੋਈ ਪਹਿਲਾਂ ਵੀ ਇਹਨਾਂ ਨੇ ਸ਼ਾਇਦ ਮੰਗਾਏ ਹੋਣ ਕੰਸਾਈਨਮੈਂਟ, ਤੇ ਅਸੀਂ ਉਸ ਹਿਸਾਬ ਨਾਲ ਦੇਖ ਲਾਂਗੇ।
ਸਰ, ਰਾਜਸਥਾਨ ਤੋਂ ਇਹ ਬਾਈ ਟ੍ਰੇਨ ਆਉਂਦੇ ਸੀ ਜਾਂ ਆਪਣੀ ਗੱਡੀ ਤੇ ਆਉਂਦੇ ਸੀ ਅੰਮ੍ਰਿਤਸਰ?
ਇਹ ਆਪਣਾ ਕੋਈ ਨਾ ਕੋਈ ਬੱਸ ਵਗੈਰਾ ਦੇ ਥਰੂ ਆਂਦਾ ਸੀਗਾ ਜੀ।
ਸਰ, ਇਸ ਤਰ੍ਹਾਂ ਦੇ ਬਹੁਤ ਸਾਰੇ
ਸਰ, ਇਹ ਕਿੰਨੇ ਦਾ ਲੈਂਦੇ ਸੀ, ਪਤਾ ਲੱਗਾ ਕੁਛ? ਕਿੰਨੇ ਦਾ ਵੇਚਦਾ ਸੀ ਉਹ ਬੰਦਾ ਇਹਨਾਂ ਨੂੰ?
ਇਹ ਹਾਲੇ ਪੁੱਛਗਿੱਛ ਦਾ ਪਾਰਟ ਹੈ ਜੀ।
ਅਸਲ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਰੇਹੜੀਆਂ ਲਾਉਂਦੇ ਆ ਆਪਣੇ ਪੰਜਾਬ ਦੇ ਵਿੱਚ, ਰਾਜਸਥਾਨ ਨਾਲ, ਕਿ ਹੁਣ ਉਹਨਾਂ ਦੇ ਉੱਪਰ ਵੀ ਕੋਈ ਥੋੜੀ ਬਹੁਤੀ ਨਕੇਲ ਕੱਸੀ ਜਾਊ?
ਅਸੀਂ ਸਾਰੇ ਦੀ ਵੈਰੀਫਿਕੇਸ਼ਨ ਕਰਾ ਰਹੇ ਹਾਂ ਤੇ ਪੁਲਿਸ ਸਟੇਸ਼ਨ ਵਾਈਜ਼, ਤੇ ਅਸੀਂ ਜਿਹੜੇ ਵੀ ਆਊਟ ਆਫ ਸਟੇਟ ਹੈਗੇ, ਅਸੀਂ ਉਧਰ ਦੇ ਪੁਲਿਸ ਸਟੇਸ਼ਨ ਨੂੰ ਇਨਫੋਰਮ ਕਰਕੇ ਤੇ ਉਹਨਾਂ ਦੀ ਉਹਨਾਂ ਦਾ ਪਿਛੋਕੜ ਜਿਹੜਾ ਜਿ- ਜਿੱਥੋਂ ਦਾ ਵੀ ਹੈਗਾ, ਅਸੀਂ ਉੱਥੋਂ ਵੈਰੀਫਿਕੇਸ਼ਨ।
ਜਿਹੜੇ ਵੀ ਸਸਪੈਕਟਡ ਲੱਗਦੇ ਆ, ਜਿਹੜੇ ਵੀ ਬੰਦੇ ਜਿਹੜੇ ਅਹ, ਬਾਹਰੋਂ ਆਏ ਸਸਪੈਕਟਡ ਲੱਗਦੇ, ਉਹਨਾਂ ਤੇ ਪੈਣੀ ਨਜ਼ਰ ਰੱਖੀ ਜਾਏਗੀ।
ਬਿਲਕੁਲ ਜੀ।
ਸਰ, ਮੋਸਟਲੀ ਜਿਹੜੀਆਂ ਰੇਹੜੀਆਂ ਲਗਾਉਣ ਵਾਲੇ ਜਿਹੜੇ ਪ੍ਰਵਾਸੀ ਜਾਂ ਕੁਝ ਜਾਂ ਰਾਜਸਥਾਨ ਤੋਂ ਜਾਂ ਦੂਸਰੇ ਇਲਾਕਿਆਂ ਦੇ ਵਿੱਚੋਂ ਆ ਕੇ ਕਰਦੇ ਨੇ, ਇਹਨਾਂ ਦੇ ਉੱਤੇ ਲੱਗਦਾ ਨਹੀਂ ਵੀ ਕੋਈ ਖਾਸ ਨਜ਼ਰ ਰੱਖਣ ਦੀ ਜ਼ਰੂਰਤ ਵੀ ਹੈਗੀ ਹੈ?
ਅਸੀਂ ਤਾਂ ਹੀ ਜਿਵੇਂ ਮੈਂ ਤੁਹਾਨੂੰ ਰਿਪੀਟ ਕੀਤਾ, ਅਸੀਂ ਵੈਰੀਫਿਕੇਸ਼ਨ ਕਰਾ ਰਹੇ ਹਾਂ।
ਠੀਕ ਹੈ, ਠੀਕ ਹੈ ਸਰ।